ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ YouTube channel Reegam boutique ਦੇ ਉੱਪਰ। ਅੱਜ ਆਪਾਂ ਤੁਹਾਡੇ ਵਾਸਤੇ ਬਹੁਤ ਹੀ ਜ਼ਿਆਦਾ ਸੋਹਣੀ ਕਾਟਨ ਦੀ ਕਲੈਕਸ਼ਨ ਲੈ ਕੇ ਆਏ ਹਾਂ। ਸਭ ਤੋਂ ਪਹਿਲਾਂ ਤਾਂ ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਨੋਟੀਫਿਕੇਸ਼ਨ ਦੇ ਲਈ ਬੈਲ ਆਈਕਨ ਨੂੰ ਜਰੂਰ ਪ੍ਰੈਸ ਕਰ ਲਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਵੀਡੀਓ ਪੋਸਟ ਕਰਾਂਗੇ ਤਾਂ ਤੁਹਾਨੂੰ ਉਹਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਜਾਊਗੀ। ਬਹੁਤ ਹੀ ਸੋਹਣੇ ਆਰਟੀਕਲ ਨੇ ਇਹ, ਪਿਓਰ ਕਾਟਨ ਦੇ ਵਿੱਚ ਸੂਟ ਨੇ, ਨਾਲ ਪਿਓਰ ਕਾਟਨ ਦੇ ਸੈਲਫ ਪ੍ਰਿੰਟ ਵਾਲੇ ਦੁਪੱਟੇ ਲਗਾਏ ਹੋਏ ਨੇਗੇ। ਪੰਜ ਮੀਟਰ ਆਲ ਓਵਰ ਕੱਟ ਦਾ ਤੁਹਾਨੂੰ ਸੂਟ ਮਿਲੂਗਾ ਤੇ ਨਾਲ ਦੁਪੱਟਾ ਪ੍ਰੋਪਰ ਢਾਈ ਮੀਟਰ ਕੱਟ ਦਾ ਮਿਲੂਗਾ। ਖੁੱਲੇ ਡੁੱਲੇ ਦੁਪੱਟੇ ਨੇ ਤੇ ਪ੍ਰੋਪਰ ਪੰਜ ਮੀਟਰ ਕੱਟ ਦੇ ਸੂਟ ਨੇ। ਬਹੁਤ ਹੀ ਸੋਹਣੇ ਡਿਜੀਟਲ ਪ੍ਰਿੰਟਡ ਸੂਟ ਨੇ। ਜਿਹੜਾ ਵੀ ਕਲਰ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਉਹਦਾ ਤੁਸੀਂ ਸਾਨੂੰ WhatsApp ਤੇ ਸਕਰੀਨਸ਼ਾਟ ਭੇਜ ਕੇ ਬੁੱਕ ਕਰਵਾ ਸਕਦੇ ਹੋ। ਜੇ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਜੀ, ਤੇ ਜਿਹੜਾ ਬੁਕਿੰਗ ਦਾ ਨੰਬਰ ਹੈ ਉਹ ਮੈਂ ਉੱਪਰ ਹੀ ਮੈਂਸ਼ਨ ਕੀਤਾ ਹੋਇਆ ਹੈਗਾ। ਇਹਦੇ ਉੱਪਰ WhatsApp photo ਭੇਜ ਕੇ, ਤੁਸੀਂ ਸਕਰੀਨਸ਼ਾਟ ਭੇਜ ਕੇ ਆਪਣੇ ਸੂਟ ਦੀ ਬੁਕਿੰਗ ਕਰਵਾ ਸਕਦੇ ਹੋ। ਇਹ ਵਾਲੇ ਜਿਹੜੇ ਸੂਟ ਨੇ, ਪਿਓਰ ਕਾਟਨ ਦੇ ਵਿੱਚ ਸੂਟ ਨੇ। ਜਿਹੜਾ ਨੈਕਸਟ ਆਰਟੀਕਲ ਹੈ, ਏਕੇ ਟੈਕਸਟਾਈਲ ਦੇ ਸੂਟ ਨੇਗੇ। ਇਹਨਾਂ ਦੇ ਪੈਚ ਲਗਾ ਕੇ ਐਮਬ੍ਰੋਇਡਰੀ ਹੋਈ ਹੋਈ ਹੈਗੀ ਤੇ ਨਾਲ ਪਿਓਰ ਦੇ ਦੁਪੱਟੇ ਨੇ। ਇਹਦੇ ਵਿੱਚ ਸਾਡੇ ਕੋਲ ਤਿੰਨ ਕਲਰ ਅਵੇਲੇਬਲ ਨੇ। ਜਿਹੜਾ ਨੈਕਸਟ ਆਰਟੀਕਲ ਹੈ, ਇਹ ਵੀ ਪਿਓਰ ਕਾਟਨ ਦੇ ਵਿੱਚ ਏਕੇ ਟੈਕਸਟਾਈਲ ਦੇ ਸੂਟ ਨੇਗੇ। ਇਹਨਾਂ ਨਾਲ ਵੀ ਪਿਓਰ ਦੇ ਦੁਪੱਟੇ ਨੇ ਤੇ ਚਾਰ ਰੰਗ ਅਵੇਲੇਬਲ ਨੇ। ਇਹ ਵਾਲੇ ਡਿਜ਼ਾਈਨ 'ਚ ਵੀ ਸਾਡੇ ਕੋਲ ਤਿੰਨ ਕਲਰ ਅਵੇਲੇਬਲ ਨੇ। ਜਿਹੜਾ ਵੀ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ, ਕਰਾ ਸਕਦੇ ਹੋ। ਜਿਹੜਾ ਨੈਕਸਟ ਆਰਟੀਕਲ ਹੈ, ਚਿਕਨਕਾਰੀ ਵਾਲੇ ਸੂਟ ਨੇ। ਇਹਦੇ ਨਾਲ ਤੁਹਾਨੂੰ ਚਿਕਨ ਦਾ ਬਾਟਮ ਮਿਲੂਗੀ। ਇਹਦੇ ਤੁਸੀਂ ਸਲਵਾਰ ਵੀ ਸਟਿਚ ਕਰਾ ਸਕਦੇ ਹੋ, ਪਲਾਜ਼ੋ ਵੀ, ਪੈਂਟ ਪਲਾਜ਼ੋ, ਸ਼ਰਾਰਾ, ਜੋ ਵੀ ਸਟਿਚ ਕਰਾਉਣਾ ਚਾਹੁੰਦੇ ਹੋ ਕਰਾ ਸਕਦੇ ਹੋ ਜੀ। ਇਹ ਚਿਕਨ ਦੀ ਐਮਬ੍ਰੋਇਡਰੀ ਵਾਲੇ ਸੂਟ ਨੇ। ਦੁਪੱਟੇ ਦੇ ਉੱਪਰ ਵੀ ਚਿਕਨ ਐਮਬ੍ਰੋਇਡਰੀ ਹੋਈ ਹੋਈ ਹੈ ਤੇ ਸ਼ਰਟ ਦਾ ਵੀ ਫਰੰਟ ਬੈਕ ਚਿਕਨ ਐਮਬ੍ਰੋਇਡਰੀ ਹੋਈ ਹੋਈ ਹੈ। ਜਿਹੜਾ ਵੀ ਕਲਰ ਤੁਸੀਂ ਬੁੱਕ ਕਰਾਉਣਾ ਚਾਹੁੰਦੇ ਹੋ ਤਾਂ ਤੁਸੀਂ WhatsApp ਤੇ ਸਕਰੀਨਸ਼ਾਟ ਭੇਜ ਕੇ ਕਰਾ ਸਕਦੇ ਹੋ। ਜੇ ਤੁਸੀਂ ਕਿਸੇ ਵੀ ਤਰ੍ਹਾਂ ਦਾ ਕੋਈ ਸੂਟ ਰੈਡੀ ਕਰਾਉਣਾ ਚਾਹੁੰਦੇ ਹੋ, ਉਹਦੇ ਲਈ ਵੀ ਸਾਨੂੰ WhatsApp ਤੇ ਕੰਟੈਕਟ ਜ਼ਰੂਰ ਕਰਿਓ ਜੀ। Thank you ਜੀ। Subscribe my channel.